ਮੇਰਾ ਨਾਮ ਹੈ ਜੀ ਮਨਮੀਤ ਕੌਰ ਖੇਤੀਬਾੜੀ ਵਿਕਾਸ ਅਫਸਰ ਸ਼੍ਰੀ ਮੁਕਸਰ ਸਾਹਿਬ ਮਾਰਕੀਟਿੰਗ ਵਿੰਗ ਤੋਂ ਇਹ ਡਾਕਟਰ ਸਾਹਿਬ ਵੀ ਸਾਰੇ ਮਾਰਕੀਟਿੰਗ ਵਿੰਗ ਤੋਂ ਕੁਸ਼ ਫਰੀਦਕੋਟ ਤੋਂ ਤੇ ਮੇਰੇ ਨਾਲ ਡਾਕਟਰ ਸਾਹਿਬ ਇਹ ਵੀ ਮੁਕਸਰ ਜ਼ਿਲ੍ਹੇ ਤੋਂ ਹੀ ਨੇ ਜੀ ਅੱਜ ਆਪਾਂ ਮੁਕਸਰ ਮੰਡੀ ਦੇ ਵਿੱਚ ਇਕੱਠੇ ਹੋਏ ਹਾਂ ਜੀ ਝੋਨੇ ਦੀ ਜਿਹੜੀ ਤੁਲਾਈ ਹੈ ਉਸ ਦੌਰਾਨ ਕਿਹੜੀਆਂ ਖਾਸ ਗੱਲਾਂ ਜਿਨ੍ਹਾਂ ਦਾ ਆਪਾਂ ਧਿਆਨ ਰੱਖਣਾ ਹੈ ਉਹਦੇ ਬਾਰੇ ਆਪਾਂ ਦੱਸਾਂਗੇ ਪ੍ਰੈਕਟੀਕਲੀ ਕੀ ਕੀ ਚੀਜ਼ਾਂ ਆਪਾਂ ਜਿਹੜੀਆਂ ਨੇ ਉਹ ਦੇਖਣੀਆਂ ਨੇ ਜਦੋਂ ਆਪਾਂ ਆਪਦੀ ਫਸਲ ਦੀ ਤੁਲਾਈ ਕਰਾਉਣੀ ਹੈ ਜੀ ਕਿਸਾਨ ਵੀਰਾਂ ਨੂੰ ਸਭ ਤੋਂ ਪਹਿਲਾਂ ਜੋ ਧਿਆਨ ਦੇਣ ਵਾਲੀ ਗੱਲ ਹੈ ਜਦੋਂ ਤੁਹਾਡੀ ਫਸਲ ਦਾ ਮੌਇਸਚਰ ਬਿਲਕੁਲ ਸਹੀ ਹੋ ਗਿਆ ਤੇ ਪੱਖਾ ਲੱਗ ਗਿਆ ਬੋਰੀਆਂ ਭਰਨ ਦੇ ਲਈ ਤੁਸੀਂ ਤਿਆਰ ਹੋ ਸਭ ਤੋਂ ਪਹਿਲਾਂ ਤਾਂ ਕੰਡਾ ਜਿਹੜਾ ਹੈ ਫਰਸ਼ੀ ਕੰਡਾ ਇੱਕ ਬਿਲਕੁਲ ਪੱਦਰ ਜਿਹੜਾ ਹੈਗਾ ਜ਼ਮੀਨ ਆ ਉਸ ਤੇ ਹੋਣਾ ਚਾਹੀਦਾ ਹੈ ਅਤੇ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇਸ ਕੰਡੇ ਦੇ ਜਿਹੜੇ ਸਕੇਲਸ ਐ ਇਸ ਤਰ੍ਹਾਂ ਚੱਕ ਕੇ ਦੇਖਣਾ ਹੈ ਇਸ ਤਰ੍ਹਾਂ ਚੱਕ ਕੇ ਦੇਖਣਾ ਹੈ ਝਟਕ ਕੇ ਵੀ ਥੱਲੇ ਦੇ ਸਕੇਲਸ ਐ ਜਿਹੜੇ ਉਹ ਹਿਲਦੇ ਹੋਣੇ ਚਾਹੀਦੇ ਹਨ ਦੂਸਰੀ ਗੱਲ ਜਿਹੜਾ ਕੰਡਾ ਹੈ ਉਸ ਦੇ ਉੱਤੇ ਪਲੇਟ ਲੱਗੀ ਹੋਣੀ ਚਾਹੀਦੀ ਹੈ ਕਿਉਂਕਿ ਇਸ ਪਲੇਟ ਦੇ ਉੱਤੇ ਇੱਕ ਨੰਬਰ ਹੁੰਦਾ ਜਿਸ ਨੂੰ ਅਸੀਂ ਕੰਡਾ ਨੰਬਰ ਕਹਿੰਦੇ ਆ ਜੋ ਇਸ ਕੰਡੇ ਦੀ ਸਾਰੀ ਕਹਿ ਲਓ ਬਾਇਓ ਡਾਟਾ ਹੈ ਜਿਸ ਨੰਬਰ ਦੇ ਆਧਾਰ ਤੇ ਆਪਾਂ ਇਸ ਕੰਡੇ ਦੀ ਸਾਰੀ ਵੈਰੀਫਿਕੇਸ਼ਨ ਕਦੋਂ ਇਹ ਬਣਿਆ ਇਹਦਾ ਸਾਰਾ ਰਿਕਾਰਡ ਹੈ ਜਿਹੜਾ ਉਹ ਕੱਢ ਸਕਦੇ ਆ ਜੋ ਇਸ ਕੰਡੇ ਦਾ ਨੰਬਰ ਹੈ ਉਹੀ ਇਸ ਪਲੀ ਦੇ ਉੱਪਰ ਨੰਬਰ ਹੁੰਦਾ ਹੈ ਉਹੀ ਵਟਿਆਂ ਦੇ ਉੱਪਰ ਨੰਬਰ ਹੁੰਦਾ ਹੈ ਉਸ ਤੋਂ ਇਲਾਵਾ ਵਟਿਆਂ ਦੇ ਨੀਚੇ ਵਾਲੀ ਸਾਈਡ ਇੱਥੇ ਇੱਕ ਸਿੱਕਾ ਭਰਿਆ ਹੁੰਦਾ ਹੈ ਜਿਸ ਦਾ ਤੁਸੀਂ ক্লোਜ਼ ਕਰਕੇ ਦੇਖ ਸਕਦੇ ਹੋ ਸਿੱਕਾ ਭਰਿਆ ਹੁੰਦਾ ਉਸ ਦੇ ਉੱਪਰ ਟੈਸਟਿੰਗ ਦੀ ਮੋਹਰ ਲੱਗੀ ਹੁੰਦੀ ਹੈ ਜਿਵੇਂ ਕਿ ਸਾਲ 2025 ਚੱਲ ਰਿਹਾ ਹੈ 25 ਦਾ ਡੀ ਕੁਆਟਰ ਚੱਲ ਰਿਹਾ ਹੈ ਤਾਂ ਇਸ ਦੇ ਉੱਤੇ ਸਾਲ 2025 ਦੀ ਮੋਹਰ ਹੋਣਾ ਲਾਜ਼ਮੀ ਹੈ ਇਸ ਗੱਲ ਦਾ ਕਿਸਾਨ ਵੀਰਾਂ ਨੇ ਧਿਆਨ ਰੱਖਣਾ ਕਿਉਂਕਿ ਵੱਟੇ ਜਦੋਂ ਆਪਾਂ ਮੰਡੀ ਦੇ ਵਿੱਚ ਵਰਤਦੇ ਹਾਂ ਤਾਂ ਇਹਨਾਂ ਦੀ ਕਸਾਈ ਹੋ ਜਾਂਦੀ ਹੈ ਇੱਕ ਸੀਜ਼ਨ ਤੋਂ ਬਾਅਦ ਅਗਲੇ ਸਾਲ ਮਾੜਾ ਮੋਟਾ ਵਜਨ ਦਾ ਫਰਕ ਪੈ ਜਾਂਦਾ ਹੈ ਇਸੇ ਲਈ ਸਿੱਕਾ ਭਰ ਕੇ ਉਸ ਵਜਨ ਨੂੰ ਸਹੀ ਕੀਤਾ ਜਾਂਦਾ ਹੈ ਉਸ ਤੋਂ ਬਾਅਦ ਗੱਲ ਆ ਗਈ ਕਿ ਆਪਾਂ ਧੜਾ ਕਿਦਾਂ ਸੈੱਟ ਕਰਨਾ ਹੈ ਆਮ ਤੌਰ ਤੇ ਆਪਾਂ ਧੜਾ ਜਿਹੜਾ ਉਹ 600 ਗ੍ਰਾਮ ਦਾ ਸੈੱਟ ਕਰਦੇ ਆਂ ਪਰ ਕਈ ਵਾਰੀ ਬਾਰਦਾਨਾ ਬਹੁਤ ਨਵਾਂ ਹੈ ਪੁਰਾਣਾ ਹੈ ਜਾਂ ਬਾਰਦਾਨਾ ਵਾਰ-ਵਾਰ ਸੁੰਨਤਾ ਗਿਆ ਉਹਦੇ ਉੱਤੇ ਐਕਸਟਰਾ ਧਾਗੇ ਲੱਗੇ ਹੋਏ ਨੇ ਉਸ ਕੇਸ ਦੇ ਵਿੱਚ ਆਪਾਂ ਖਾਲੀ 10 ਬੋਰੀਆਂ ਦਾ ਵਜਨ ਇਸ ਕੰਡੇ ਉੱਪਰ ਕਰ ਲੈਣਾ ਹੈ ਉਸ ਵਜਨ ਨੂੰ 10 ਤੇ ਭਾਗ ਕਰਕੇ ਆਪਾਂ ਇੱਕ ਬੋਰੀ ਦਾ ਜਿਹੜਾ ਵਜਨ ਹੈ ਉਹ ਕੱਢ ਸਕਦੇ ਆਂ ਉਸ ਤਰੀਕੇ ਦੇ ਨਾਲ ਆਪਾਂ ਜਿਹੜਾ ਹੈਗਾ ਉਹ ਧੜਾ ਸੈੱਟ ਕਰ ਸਕਦੇ ਹਨ ਮੈਮ ਜਿਹੜਾ ਬੋਰੀ ਦਾ ਕਿੰਨਾ ਮਤਲਬ ਖਾਲੀ ਦਾ ਸਾਰਾ ਵਜਨ ਦੱਸੋ ਜਨਾ 600 ਗ੍ਰਾਮ ਜੀ ਅਸੀਂ ਜੋ ਰეკਮੈਂਡ ਕਰਦੇ ਹਾਂ 600 ਗ੍ਰਾਮ ਹੈ 700 ਗ੍ਰਾਮ ਨਹੀਂ ਬੰਨਣਾ ਆਪਾਂ ਹਰ ਕਿਸਾਨ ਨੇ ਜੋ ਧੜਾ ਹੈ ਉਹ 600 ਗ੍ਰਾਮ ਤੇ ਸੈੱਟ ਕਰਨਾ ਪਰ ਸ਼ਰਤਾਂ ਤੁਹਾਡੀ ਜਿਹੜੀ ਫਸਲ ਦਾ ਮੋਇਸਚਰ ਹੈ ਉਹ ਸਹੀ ਹੋਣਾ ਚਾਹੀਦਾ ਹੈ ਜ਼ਿਆਦਾ ਨਹੀਂ ਹੋਣਾ ਚਾਹੀਦਾ ਹੈਗਾ ਕਿੰਨਾ ਹੈ ਉਹ ਦੱਸੋ ਮੌਇਸਚਰ 10% ਹੋਣਾ ਚਾਹੀਦਾ ਤੋਲਾਈ ਦੇ ਸਮੇਂ ਠੀਕ ਹੈ ਹੋਰ ਆਪਾਂ ਇਹਨਾਂ ਕਿਹੜੀਆਂ ਗੱਲਾਂ ਦਾ ਦੇਖਣਾ ਹੈ ਹੋਰ ਤਾਂ ਆਪਾਂ ਜੀ ਮੌਕੇ ਤੇ ਤੋਲੇ ਤੋਂ ਬਿਨਾ ਆਪਾਂ ਆਪਣੀ ਫਸਲ ਦੀ ਤੋਲਾਈ ਨਹੀਂ ਕਰਾਉਣੀ ਹੈਗੀ ਤੋਲਾ ਮੌਜੂਦ ਹੋਣਾ ਬਹੁਤ ਹੀ ਜ਼ਰੂਰੀ ਹੈ ਉਹਨਾਂ ਕੋਲ ਆਪਦਾ ਇੱਕ ਸਰਟੀਫਿਕੇਟ ਲਾਇਸੈਂਸ ਹੁੰਦਾ ਤੋਲੇ ਕੋਲ ਉਹ ਹੋਣਾ ਜ਼ਰੂਰੀ ਹੈ ਤੇ ਕੰਡੇ ਦੀ ਚਾਲ ਵੀ ਆਪਾਂ ਜਿਹੜੀ ਇੱਕ ਜ਼ਰੂਰੀ ਚੀਜ਼ ਹੈ ਜੋ ਦੇਖਣੀ ਹੈ ਜਿਸ ਲਈ ਆਪਾਂ ਸਿਰਫ ਪਲੀ ਟੰਗ ਕੇ ਸਕੇਲ ਨੂੰ ਬਿਲਕੁਲ ਜ਼ੀਰੋ ਤੇ ਕਰਕੇ ਤੇ ਇਹ ਚੀਜ਼ ਆਪਾਂ ਸਿਰਫ ਦੇਖਣੀ ਹੈ ਕਿ ਜੋ ਸਕੇਲ ਹੈ ਉਹ ਬਿਲਕੁਲ ਵਿਚਾਲੇ ਹੋਣਾ ਚਾਹੀਦਾ ਹੈ ਉੱਪਰ ਜਾਂ ਥੱਲੇ ਕਿਸੇ ਪਾਸੇ ਜਾਂ ਇੱਧਰ ਪਾਸੇ ਤੇ ਟੱਚ ਨਹੀਂ ਹੋਣਾ ਚਾਹੀਦਾ ਇਸ ਤਰੀਕੇ ਨਾਲ ਆਪਾਂ ਕੰਡੇ ਦੀ ਚਾਲ ਹੈ ਜਿਹੜੀ ਉਹ ਦੇਖ ਸਕਦੇ ਹਾਂ ਕੀ ਤੋਲਾ ਜੀ ਇੱਕ ਐਕਸਪਰਟ ਬੰਦਾ ਹੈ ਜਿਹਨੂੰ ਜਾਣਕਾਰੀ ਹੈ ਉਹਨੂੰ ਇੱਕ ਲਾਇਸੈਂਸ ਦਿੱਤਾ ਵੇਆ ਮਾਰਕੀਟ ਕਮੇਟੀ ਦੇ ਵੱਲੋਂ ਲਾਇਸੈਂਸ ਹੈ ਮਤਲਬ ਉਹ ਬੰਦਾ ਐਕਸਪਰਟ ਹੈ ਉਹਨੂੰ ਆ ਚੀਜ਼ ਸੈੱਟ ਕਰਨੀ ਆਉਂਦੀ ਹੈ ਆਮ ਬੰਦੇ ਨੂੰ ਇਹਦੀ ਚਾਲ ਨਹੀਂ ਦੇਖਣੀ ਆਉਂਦੀ ਇਹਦੇ ਸਕੇਲਸ ਥੱਲੇ ਨਹੀਂ ਸੈੱਟ ਕਰਨੇ ਆਉਂਦੇ ਜਾਂ ਕਈ ਉੱਚੇ ਨੀਵੇਂ ਥਾਂ ਤੇ ਰੱਖ ਲੈਂਦੇ ਨੇ ਇਸੇ ਲਈ ਉਹਦੇ ਕੋਲ ਨੌਲੇਜ ਹੁੰਦੀ ਹੈ ਤਾਂ ਕਰਕੇ ਆਪਾਂ ਤੋਲੇ ਦੀ ਗੈਰ ਹਾਜ਼ਰੀ 'ਚ ਜਿਹੜਾ ਤੋਲ ਆ ਉਹ ਨਹੀਂ ਲਾਉਣ ਦੇਣਾ ਹੈ ਕਿਸਾਨ ਵੀਰਾਂ ਨੂੰ ਇਹੀ ਅਪੀਲ ਕਰਦੇ ਆਂ ਜੀ ਤੁਸੀਂ ਇੰਨੀ ਮਿਹਨਤ ਨਾਲ ਤੇ ਇੰਨੀ ਸ਼ਿੱਦਤ ਦੇ ਨਾਲ ਆਪਦੀ 6 ਮਹੀਨੇ ਫਸਲ ਪਾਲਦੇ ਹੋ ਫਿਰ ਉਹਨੂੰ ਕਟਾਈ ਕਰਦੇ ਹੋ ਕਿੰਨੀਆਂ ਆਪਾਂ ਉਹਦੇ ਵਿੱਚ ਅੜਚਨਾਵਾਂ ਆਉਂਦੀਆਂ ਨੇ ਤੇ ਇੱਕ ਤਲਾਈ ਦੇ ਸਮੇਂ ਆਪਾਂ ਜਿਹੜੇ ਹੈਗੇ ਆ ਕਿਸੇ ਸੀਰੀ ਦਿਹਾੜੀਏ ਨੂੰ ਬਿਠਾ ਦਿੰਨੇ ਆ ਜਾਂ ਕਿਸੇ ਹੋਰ ਦੀ ਹੈਲਪ ਲੈ ਲੈਣੇ ਵੀ ਸਾਡੀ ਵੀ ਢੇਰੀ ਪਈ ਐ ਜੀ ਤੂੰ ਬੈਠਾ ਰਹਿ ਭਾਵੇਂ ਕੋਈ ਵਿੱਚੋਂ ਵਿੱਚ ਮਤਲਬ ਕੋਈ ਵੀ ਕਿਸੇ ਵੀ ਤਰੀਕੇ ਦਾ ਕਪਲਾ ਹੋ ਸਕਦਾ ਹੈ ਵੀ ਮੰਡੀ ਦੇ ਵਿੱਚ ਵੀ ਤਾਂ ਆਪਦੀ ਫਸਲ ਦੀ ਇੱਕ ਤਾਂ ਆਪ ਰਾਖੀ ਰੱਖੋ ਇੱਕ ਤਲਾਈ ਦੇ ਸਮੇਂ ਕਿਰਪਾਲਤਾ ਕਰਕੇ ਪਲੀਜ਼ ਤੁਸੀਂ ਮੌਜੂਦ ਕਿ ਕੋਈ ਕਿਸੇ ਤੇ ਨਰਵਰਬਿਟੋਲ ਇੱਕ ਵਾਰੀ ਚਲਾਤਾ ਫਿਰ ਤੁਸੀਂ ਕਿਤੇ ਇਧਰ ਉਧਰ ਚਲੇ ਗਏ ਉਵੇਂ ਨਾ ਕਰੋ 2-3 ਘੰਟੇ ਦਾ ਕੰਮ ਹੁੰਦਾ ਜਦੋਂ ਆਪਾਂ 6 ਮਹੀਨੇ ਉਸ ਨੂੰ ਪਾਲ ਲਿਆ ਪੈਦਾ ਕਰ ਲਿਆ ਤਾ ਫਿਰ ਆਪਾਂ ਤਲਾਈ ਸਮੇਂ ਵੀ ਕੋਲੇ ਮੌਜੂਦ ਰਹੀਏ ਤੇ ਇਹਨਾਂ ਚੀਜ਼ਾਂ ਦੀ ਥੋੜੀ ਜੀ ਨੌਲੇਜ ਆਪਾਂ ਦੇਖੀਏ ਵੀ ਇਹ ਕਿਵੇਂ ਸੈੱਟ ਕਰਦੇ ਆ ਕਿਵੇਂ ਕਰਦੇ ਆ ਆਪਾਂ ਨੂੰ ਵਜਨ ਦਾ ਪਤਾ ਹੋਵੇ ਢੜੇ ਦਾ ਪਤਾ ਹੋਵੇ ਕੰਡੇ ਦੀ ਲੁੱਕ ਦੇਖ ਕੇ ਪਤਾ ਲੱਗ ਜਾਂਦਾ ਵੀ ਕੰਡਾ ਸਹੀ ਆ ਜਾਂ ਗਲਤ ਆ ਦੇ ਸਕੇਲ ਵੇਖ ਕੇ ਪਤਾ ਲੱਗ ਜਾਂਦਾ ਸੋ ਕਿਸਾਨ ਵੀ ਇਹਨਾਂ ਗੱਲਾਂ ਦਾ ਆਪਦੇ ਪੱਧਰ ਤੇ ਧਿਆਨ ਆ ਜਿਹੜਾ ਉਹ ਰੱਖ ਸਕਦੇ ਨੇ